ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਸਰਬਨ ਕਰੋ ਜੀ। ਅੱਜ ਆਪਾਂ ਸਰਬਨ ਕਰਾਂਗੇ ਗੁਰੂ ਜੀ ਦਾ ਨਾਹਨ ਵੱਲ ਚੱਲਣਾ। ਅਗਲੇ ਦਿਨ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਜੀ ਸੁੰਦਰ ਘਰ ਵਿੱਚ ਸੋਭ ਰਹੇ ਸਨ। ਬਹੁਤ ਹੀ ਸਾਰੇ ਮਸੰਦਾਂ ਨੇ ਸਲਾਹਾਂ ਕਰਕੇ ਗੁਰੂ ਜੀ ਦੇ ਚਰਨ ਕਮਲਾਂ ਉੱਪਰ ਨਮਸਕਾਰ ਕੀਤੀ। ਉਸ ਵੇਲੇ ਸ੍ਰੇਸ਼ਟ ਮਾਤਾ ਗੁਜਰੀ ਜੀ ਚੱਲ ਕੇ ਆ ਗਏ। ਉਹਨਾਂ ਦਾ ਸਨਮਾਨ ਕਰਦੇ ਹੋਏ ਉਹਨਾਂ ਨੇ ਉੱਚੇ ਸਥਾਨ ਉੱਪਰ ਬਿਠਾ ਦਿੱਤਾ। ਗੁਰੂ ਜੀ ਦੇ ਕੋਲ ਪੰਜੇ ਭਰਾ ਤੇ ਦੀਵਾਨ ਨੰਦ ਚੰਦ ਬੈਠੇ ਸਨ, ਜਿਨ੍ਹਾਂ ਦਾ ਮਨ ਗੁਰੂ ਜੀ ਦੇ ਚਰਨਾਂ ਦੇ ਰੰਗ ਵਿੱਚ ਰੰਗਿਆ ਹੋਇਆ ਸੀ। ਫਿਰ ਸਾਰੇ ਮਸੰਦ ਬੈਠ ਗਏ। ਸਾਰਿਆਂ ਨੇ ਗੁਰੂ ਜੀ ਦੇ ਵੱਲ ਹੀ ਨਜ਼ਰਾਂ ਲਗਾ ਲਈਆਂ। ਪੁੱਤਰ ਪਿਆਰ ਦੇ ਵਿੱਚ ਬਹੁਤ ਭਿੱਜੇ ਹੋਏ ਮਾਤਾ ਜੀ ਨੇ ਗੁਰੂ ਜੀ ਵੱਲ ਵੇਖ ਕੇ ਇਹ ਗੱਲ ਕਹੀ, ਹੇ ਸੁਪੁੱਤਰ, ਦੱਸੋ ਆਪ ਨੂੰ ਕਿਹੜੀ ਚਿੱਠੀ ਆਈ ਹੈ, ਕਿਸ ਰਾਜੇ ਨੇ ਭੇਜੀ ਹੈ ਅਤੇ ਕਿਸ ਤਰ੍ਹਾਂ ਭੇਜੀ ਹੈ? ਉਹ ਦੇਸ਼ ਕਿਹੜੀ ਦਿਸ਼ਾ ਵਿੱਚ ਹੈ? ਉਸਨੇ ਕੀ ਕਹਿ ਕੇ ਭੇਜਿਆ ਹੈ? ਮਾਤਾ ਜੀ ਦੇ ਬਚਨਾਂ ਨੂੰ ਸੁਣ ਕੇ ਗੁਰੂ ਜੀ ਨੇ ਹੀਰੇ ਵਰਗੇ ਦੰਦਾਂ ਵਾਲੇ ਕਮਲ ਮੁਖ ਨੂੰ ਖੋਲ੍ਹਿਆ ਤੇ ਫਰਮਾਇਆ, ਜਿੱਥੇ ਜਮਨਾ ਦੇ ਪਾਣੀ ਦਾ ਰੰਗ ਕਾਲਾ ਹੈ, ਉੱਥੇ ਪਹਾੜੀ ਰਾਜੇ ਦੀ ਵੱਡੀ ਨਗਰੀ ਹੈ। ਉਸ ਰਾਜੇ ਨੂੰ ਨਾਹਨ ਦਾ ਰਾਜਾ ਕਹਿੰਦੇ ਹਨ। ਉਸਨੇ ਵੱਡੀ ਬੇਨਤੀ ਲਿਖ ਕੇ ਭੇਜੀ ਹੈ। ਉਸਨੇ ਸਾਡੇ ਇੱਧਰ ਵਧੇ ਹੋਏ ਵੈਰ ਬਾਰੇ ਸੁਣ ਲਿਆ ਹੈ, ਇਸ ਲਈ ਆਪਣੇ ਦੇਸ਼ ਆਉਣ ਦਾ ਬੁਲਾਵਾ ਭੇਜਿਆ ਹੈ। ਉਸ ਵੇਲੇ ਮਾਮਾ ਕਿਰਪਾਲ ਚੰਦ ਜੀ ਨੇ ਕਿਹਾ, ਮਨ ਉੱਪਰ ਬਹੁਤ ਜ਼ਿਆਦਾ ਅਸਰ ਕਰਨ ਵਾਲਾ ਪੱਤਰ ਲਿਖ ਕੇ ਭੇਜਿਆ ਹੈ। ਜਿਨ੍ਹਾਂ ਨੇ ਵੇਖੀ ਹੈ ਉਹ ਦੱਸਦੇ ਹਨ ਕਿ ਸਾਰੀ ਘਾਟੀ ਹੀ ਬਹੁਤ ਹੀ ਰਮਣੀਕ ਹੈ। ਜਦੋਂ ਸ਼੍ਰੀ ਰਾਮ ਰਾਏ ਨੇ ਇਹ ਘਾਟੀ ਵੇਖੀ ਸੀ ਤਾਂ ਖਾਸ ਸੁਖਦਾਇਕ ਜਾਣੀ ਸੀ। ਉਹ ਘਾਟੀ ਇੰਨੀ ਦੂਰ ਤੱਕ ਫੈਲੀ ਹੋਈ ਹੈ ਜਿੱਥੋਂ ਤੱਕ ਸੂਰਜ ਦੀ ਪੁੱਤਰੀ ਜਮਨਾ ਨਦੀ ਆਨੰਦ ਦੇ ਰਹੀ ਹੈ। ਸ਼੍ਰੀ ਰਾਮ ਰਾਏ ਜੀ ਉਸ ਤੋਂ ਕੁਝ ਦੂਰੀ ਤੇ ਵਸਦੇ ਹਨ ਅਤੇ ਉੱਥੇ ਵਿਚਰਦੇ ਹੋਏ ਬਹੁਤ ਖੁਸ਼ ਹੁੰਦੇ ਹਨ। ਇਹ ਸੁਣ ਕੇ ਦੀਵਾਨ ਨੰਦ ਚੰਦ ਨੇ ਇਹ ਗੱਲ ਕਹੀ, ਜੇਕਰ ਅਜਿਹੀ ਬਹੁਤ ਹੀ ਜ਼ਿਆਦਾ ਸੁੰਦਰ ਘਾਟੀ ਹੈ, ਜੇ ਉਸ ਘਾਟੀ ਦੀ ਸੁੰਦਰਤਾ ਹਜ਼ੂਰ ਗੁਰੂ ਜੀ ਦੇ ਮਨ ਨੂੰ ਚੰਗੀ ਲੱਗ ਭਾਵ ਜਾਵੇ ਤਾਂ ਉਹ ਸਾਰਿਆਂ ਦੇ ਲਈ ਵੇਖਣੀ ਬਣਦੀ ਹੈ। ਉੱਥੇ ਰੋਜ਼ਾਨਾ ਬਹੁਤ ਸ਼ਿਕਾਰ ਕਰਾਂਗੇ, ਤਦ ਚਿੱਤ ਵਿੱਚ ਬਹੁਤ ਹੀ ਜ਼ਿਆਦਾ ਆਨੰਦ ਵਧੇਗਾ।
ਇੱਧਰ ਝੂਠਾ ਭੀਮ ਚੰਦ ਰੋਜ਼ਾਨਾ ਭਾਰੀ ਕ੍ਰੋਧ ਵਧਾਉਂਦਾ ਹੈ। ਉਹ ਡਰ ਧਾਰਨ ਕਰਕੇ ਹੁਣ ਟਲ ਗਿਆ ਹੈ, ਨਹੀਂ ਤਾਂ ਉਸ ਨੂੰ ਜੰਗ ਦੇ ਮੈਦਾਨ ਵਿੱਚ ਵੇਖਦੇ। ਇਸ ਤਰ੍ਹਾਂ ਬਹੁਤ ਜ਼ਿਆਦਾ ਘਮਸਾਣ ਦਾ ਯੁੱਧ ਕਰਦੇ ਕਿ ਜਿਸ ਨੂੰ ਵੇਖ ਕੇ ਉਹ ਹੈਰਾਨ ਹੁੰਦਾ। ਉਸ ਦੇ ਮੁਖ ਨੂੰ ਜੋ ਚਿੱਕੜ ਅਤੇ ਕਾਲਖ ਲੱਗੀ ਹੈ, ਉਸ ਨੂੰ ਵਿਆਹ ਰੂਪੀ ਬਹਾਨਿਆਂ ਦੇ ਜਲ ਨਾਲ ਭਾਵੇਂ ਨਿੱਤ ਧੋਵੋ, ਉਹ ਸਗੋਂ ਹੋਰ ਜ਼ਿਆਦਾ ਚਮਕੇਗੀ। ਗੁਰੂ ਜੀ, ਤੁਹਾਡਾ ਜਸ ਪ੍ਰਗਟ ਹੋ ਗਿਆ ਹੈ। ਲੜਨ ਤੋਂ ਬਿਨਾਂ ਹੀ ਜਿੱਤ ਦੀ ਪਦਵੀ ਪ੍ਰਾਪਤ ਕਰ ਲਈ ਹੈ। ਇਹ ਸੁਣ ਕੇ ਭਾਈ ਸੰਘੋ ਸ਼ਾਹ ਨੇ ਇਹ ਗੱਲ ਕਹੀ, ਗੁਰੂ ਸਾਹਿਬਾਨਾਂ ਦਾ ਹਮੇਸ਼ਾ ਹੀ ਵੱਡਾ ਪ੍ਰਤਾਪ ਰਿਹਾ ਹੈ। ਇਹ ਪਹਾੜੀਏ ਵਿਚਾਰੇ ਕੀ ਹਨ? ਤੁਰਕ ਬਾਦਸ਼ਾਹ ਦੀ ਫੌਜ ਵੀ ਲੜ ਕੇ ਹਾਰ ਗਈ ਹੈ। ਛੇਵੇਂ ਗੁਰੂ ਜੀ ਦੇ ਚਾਰੇ ਯੁੱਧ ਅੱਜ ਤੱਕ ਸਾਰੇ ਜਗਤ ਵਿੱਚ ਪ੍ਰਸਿੱਧ ਹਨ। ਜਿਹੜਾ ਵੀ ਹਜ਼ੂਰ ਗੁਰੂ ਜੀ ਨਾਲ ਖੋਟ ਕਰੇਗਾ, ਉਸ ਨੂੰ ਹਮੇਸ਼ਾ ਹੀ ਵੱਡਾ ਘਾਟਾ ਪਵੇਗਾ। ਉਸ ਮਾੜੀ ਮੱਤ ਵਾਲੇ ਦੁਸ਼ਮਣ ਨੇ ਯੁੱਧ ਛੱਡ ਦਿੱਤਾ ਹੈ, ਫਿਰ ਉਸ ਨੂੰ ਹਾਲੇ ਕੀ ਉਡੀਕਣਾ ਹੈ? ਹੁਣ ਪਹਾੜਾਂ ਦੀ ਸੈਰ ਕਰੋ ਅਤੇ ਸਾਰੀਆਂ ਸੁੰਦਰ ਘਾਟੀਆਂ ਵੇਖੋ। ਚਿੱਤ ਨੂੰ ਚੰਗਾ ਲੱਗੇ ਤਾਂ ਉੱਥੇ ਰਹੋ, ਨਹੀਂ ਤਾਂ ਆ ਕੇ ਆਪਣੇ ਨਗਰ ਵਿੱਚ ਉਤਾਰਾ ਕਰ ਲੈਣਾ। ਇਹ ਸੁਣ ਕੇ ਸਤਿਗੁਰੂ ਜੀ ਨੇ ਸਾਰਿਆਂ ਵਿੱਚ ਉਚਾਰਨ ਕੀਤਾ, ਅਸੀਂ ਜੰਗ ਦੀ ਇੱਛਾ ਰੱਖਦੇ ਹਾਂ। ਰਾਜਾ ਭੀਮ ਚੰਦ ਜਿਵੇਂ ਵੀ ਕਰਨਾ ਚਾਹੁੰਦਾ ਹੈ, ਪਰਮਾਤਮਾ ਦੀ ਆਗਿਆ ਨਾਲ ਉਸ ਤਰ੍ਹਾਂ ਹੀ ਫਲ ਪ੍ਰਾਪਤ ਕਰ ਲਵੇਗਾ। ਅਸੀਂ ਵੱਡਾ ਯੁੱਧ ਕਰਕੇ ਵਿਖਾਵਾਂਗੇ, ਤਦ ਤੱਕ ਸਾਡਾ ਕ੍ਰੋਧ ਸ਼ਾਂਤ ਨਹੀਂ ਹੋਵੇਗਾ। ਜੇਕਰ ਯੁੱਧ ਕਰਕੇ ਸੈਨਾ ਨਾ ਮਾਰੀ ਤਾਂ ਭੈੜੀ ਮੱਤ ਵਾਲਾ ਸਾਨੂੰ ਕੀ ਜਾਣੇਗਾ? ਇਹ ਸੁਣ ਕੇ ਮਾਤਾ ਜੀ ਫਿਰ ਸਮਝਾਉਣ ਲੱਗੇ, ਗੁਰੂ ਘਰ ਦਾ ਦੁਸ਼ਮਣ ਦੁੱਖ ਹੀ ਪ੍ਰਾਪਤ ਕਰਦਾ ਹੈ। ਥੋੜ੍ਹੀ ਮੱਤ ਵਾਲੇ, ਝੂਠੇ ਅਤੇ ਭਾਗਹੀਣ ਨੇ ਆਪਣੇ ਮਨ ਵਿੱਚ ਗੁਰੂ ਘਰ ਦੀ ਮਹਿਮਾ ਨਹੀਂ ਜਾਣੀ, ਫਿਰ ਪਿੱਛੋਂ ਸਿਰ ਹਿਲਾਉਂਦਾ ਪਛਤਾਵੇਗਾ। ਜੇਕਰ ਸ਼ਰਨੀ ਆ ਜਾਵੇ ਤਾਂ ਸੁੱਖ ਪਾਵੇਗਾ। ਜੇਕਰ ਰਾਜਾ ਭੀਮ ਚੰਦ ਲੜਾਈ ਤੋਂ ਟਲ ਗਿਆ ਹੈ, ਫਿਰ ਤੁਸੀਂ ਕਿਉਂ ਝਗੜਾ ਕਰਨਾ ਚਾਹੁੰਦੇ ਹੋ? ਜੇਕਰ ਨਾਹਨ ਦਾ ਰਾਜਾ ਸ਼ਰਧਾਲੂ ਹੈ ਤੇ ਸੁੰਦਰ ਦੇਸ਼ ਵਿੱਚ ਰਹਿ ਰਿਹਾ ਹੈ, ਤਾਂ ਉੱਥੇ ਪਹੁੰਚ ਕੇ ਵੇਖੋ, ਪਰਖੋ, ਜੰਗਲ ਵਿੱਚ ਵਿਚਰ ਕੇ ਦਿਨ ਬਿਤਾਓ, ਫਿਰ ਐਸਾ ਆਨੰਦ ਦੀ ਪੁਰੀ ਵਿੱਚ ਆਵੋ ਅਤੇ ਹਮੇਸ਼ਾ ਮਨੋਂ ਆਨੰਦ ਨਾਲ ਰਹੋ। ਯੁੱਧ ਕਰਨ ਲਈ ਗੁੱਸੇ ਨੂੰ ਦੂਰ ਕਰੋ ਅਤੇ ਨਾਹਨ ਨਗਰ ਦੇ ਰਸਤੇ ਨੂੰ ਚੱਲ ਪਵੋ।
ਯੁੱਧ ਕਰਨ ਤੋਂ ਵੈਰੀ ਭੱਜ ਗਿਆ ਹੈ। ਹੁਣ ਆਪਾਂ ਉਸ ਦਾ ਪਿੱਛਾ ਨਾ ਕਰੀਏ ਅਤੇ ਆਪਣੇ ਭਲੇ ਲਈ ਯੁੱਧ ਨਹੀਂ ਕਰਨਾ ਚਾਹੀਦਾ। ਜੇਕਰ ਉਹ ਫਿਰ ਦੁਬਾਰਾ ਹੰਕਾਰ ਕਰੇਗਾ ਅਤੇ ਕੁਝ ਵਿਗਾੜ ਕਰਨ ਲੱਗੇਗਾ, ਫਿਰ ਜਿਸ ਤਰ੍ਹਾਂ ਤੁਹਾਡਾ ਚਿੱਤ ਵਿੱਚ ਆਵੇ ਉਸੇ ਤਰ੍ਹਾਂ ਹੀ ਕਰਨਾ। ਤੁਹਾਡੇ ਹਿਰਦੇ ਤੋਂ ਕੁਝ ਵੀ ਛੁਪਿਆ ਨਹੀਂ ਹੈ। ਹੁਣ ਮੇਰਾ ਕਹਿਣਾ ਮੰਨੋ ਅਤੇ ਆਪ ਝਗੜਾ ਖੜ੍ਹਾ ਨਾ ਕਰੋ। ਜਿਹੜੇ ਪਹਿਲਾਂ ਅਵਤਾਰ ਹੋਏ, ਜਿਸ ਤਰ੍ਹਾਂ ਸੰਸਾਰ ਵਿੱਚ ਸ਼੍ਰੀ ਰਾਮਚੰਦਰ ਜੀ ਵੀ ਅਵਤਾਰ ਹੋਏ, ਸ਼੍ਰੀ ਕ੍ਰਿਸ਼ਨ ਜੀ ਵੀ ਪ੍ਰਗਟ ਹੋਏ, ਉਹਨਾਂ ਨੇ ਵੀ ਆਪਣੀ ਮਾਤਾ ਜੀ ਦੇ ਵਚਨਾਂ ਨੂੰ ਨਹੀਂ ਮੋੜਿਆ ਸੀ। ਹੁਣ ਤੁਸੀਂ ਉਸੇ ਤਰ੍ਹਾਂ ਮੇਰੇ ਬਚਨ ਮੰਨੋ ਅਤੇ ਗੁੱਸੇ ਨੂੰ ਸ਼ਾਂਤ ਕਰਕੇ ਇੱਥੋਂ ਚਲੇ ਜਾਵੋ। ਉਸ ਦੇਸ਼ ਇਲਾਕੇ ਤੇ ਕਿਰਪਾ ਕਰੋ, ਉਸ ਦਿਸ਼ਾ ਵੱਲ ਵੀ ਆਪਣੇ ਸਿੱਖ ਬਣਾ ਕੇ ਲਿਆਵੋ। ਮਾਤਾ ਜੀ ਦੀ ਗੱਲ ਸੁਣ ਕੇ ਗੁਰੂ ਜੀ ਨੇ ਫਰਮਾਇਆ, ਤੁਹਾਡਾ ਕਿਹਾ ਹੋਇਆ ਹੁਣ ਮੇਰੇ ਕੋਲੋਂ ਮੋੜਿਆ ਨਹੀਂ ਜਾ ਸਕਦਾ, ਪਰ ਮੈਨੂੰ ਅਕਾਲ ਪੁਰਖ ਪਰਮਾਤਮਾ ਨੇ ਭਿਆਨਕ ਯੁੱਧ ਕਰਨ ਵਾਸਤੇ ਭੇਜਿਆ ਹੈ। ਮੈਂ ਬਹੁਤ ਸਾਰੇ ਦੁਸ਼ਮਣਾਂ ਦੇ ਸਰੀਰ ਦੇ ਟੁਕੜੇ ਕਰਾਂਗਾ। ਦੁਸ਼ਮਣਾਂ ਤੋਂ ਜ਼ਮੀਨ ਖੋਹ ਕੇ ਆਪਣੀ ਤਾਕਤ ਨਾਲ ਉਹਨਾਂ ਨੂੰ ਸਜ਼ਾ ਦੇਵਾਂਗਾ। ਸਾਧੂ ਬਣੇ ਤੋਂ ਕੋਈ ਨਹੀਂ ਜਾਣਦਾ, ਤਾਕਤ ਨੂੰ ਹੀ ਸਾਰਾ ਸੰਸਾਰ ਜਾਣਦਾ ਹੈ। ਇਸ ਤਰ੍ਹਾਂ ਜੇਕਰ ਤੁਸੀਂ ਦੁਸ਼ਮਣਾਂ ਤੋਂ ਡਰ ਧਾਰਨ ਕਰਾਂਗੇ ਤਾਂ ਮੇਰਾ ਨਿਵਾਸ ਕਿੱਥੇ ਹੋਵੇਗਾ? ਸਾਰੇ ਹੀ ਮੈਨੂੰ ਦਬਾਉਣਾ ਚਾਹੁੰਦੇ ਹਨ। ਮੈਨੂੰ ਕਿਸੇ ਵੀ ਸਥਾਨ ਤੇ ਵਸਣਾ ਨਹੀਂ ਦੇਣਗੇ। ਖੱਤਰੀ ਦੇ ਪੁੱਤਰ ਦਾ ਧਰਮ ਜੰਗ ਕਰਨਾ ਹੀ ਹੈ। ਮੈਂ ਆਪਣਾ ਸ੍ਰੇਸ਼ਟ ਕਰਮ ਨਹੀਂ ਛੱਡਾਂਗਾ। ਮੈਂ ਸਿੱਖਾਂ ਦੇ ਹੱਥਾਂ ਵਿੱਚ ਹਥਿਆਰ ਫੜਾ ਕੇ ਰਣਭੂਮੀ ਵਿੱਚ ਜੰਗ ਦਾ ਵਿਸਥਾਰ ਕਰਾਂਗਾ। ਮੈਂ ਕੰਗਾਲਾਂ ਨੂੰ ਰਾਜੇ ਕਰ ਦੇਵਾਂਗਾ ਤੇ ਰਾਜੇ ਨਿਲੰਗ ਕੰਗਾਲ ਹੋ ਜਾਣਗੇ। ਮੈਂ ਅਣਗਿਣਤ ਸੈਨਾ ਦਾ ਨਾਸ਼ ਕਰ ਦੇਵਾਂਗਾ। ਉਹ ਤਦ ਹੀ ਮੇਰਾ ਪ੍ਰਤਾਪ ਵਡਿਆਈ ਜਾਣਨਗੇ। ਹੇ ਮਾਤਾ ਜੀ, ਹੁਣ ਤੁਹਾਡਾ ਵਚਨ ਮੰਨ ਲਿਆ ਹੈ। ਮੈਂ ਸਵੇਰੇ ਹੀ ਉਸ ਪਾਸੇ ਵੱਲ ਰਵਾਨਗੀ ਕਰਾਂਗਾ, ਪਰ ਫਿਰ ਤੁਸੀਂ ਮੈਨੂੰ ਨਾ ਰੋਕਣਾ। ਹੁਣ ਆਪਣੇ ਹਿਰਦੇ ਤੋਂ ਡਰ ਨੂੰ ਦੂਰ ਕਰ ਦੇਵੋ। ਸਤਿਗੁਰੂ ਜੀ ਦੇ ਅਜਿਹੇ ਬਚਨ ਸੁਣ ਕੇ ਸਾਰਿਆਂ ਨੇ ਕਿਹਾ, ਸਤਿਗੁਰੂ ਜੀ ਧੰਨ ਧੰਨ ਹਨ। ਗੁਰੂ ਜੀ ਆਪ ਹੀ ਸਭ ਕੁਝ ਕਰਨ ਕਰਾਵਣ ਹਾਰ ਹੋ, ਤੁਹਾਡਾ ਕਿਹਾ ਕੌਣ ਟਾਲ ਸਕਦਾ ਹੈ? ਤੁਹਾਡੇ ਇੱਕ ਬਚਨ ਕਹਿਣ ਨਾਲ ਸੰਸਾਰ ਪ੍ਰਗਟ ਪੈਦਾ ਹੋ ਜਾਂਦਾ ਹੈ ਅਤੇ ਉਸੇ ਤਰ੍ਹਾਂ ਇੱਕ ਬਚਨ ਕਹਿਣ ਨਾਲ ਸਾਰਾ ਨਾਸ਼ ਹੋਇਆ ਵੇਖਦੇ ਹਾਂ।
ਜਿਹੜਾ ਮੂਰਖ ਇਹ ਨਹੀਂ ਜਾਣਦਾ, ਉਹ ਨਰਕ ਵਿੱਚ ਪਵੇਗਾ। ਇਸ ਤਰ੍ਹਾਂ ਇਹ ਚਰਚਾ ਸੰਵਾਦ ਖਤਮ ਹੋਇਆ ਤਾਂ ਸਾਰਿਆਂ ਨੇ ਹਿਰਦੇ ਵਿੱਚ ਖੁਸ਼ੀ ਧਾਰਨ ਕੀਤੀ। ਫਿਰ ਸਤਿਗੁਰੂ ਜੀ ਨੇ ਹੁਕਮ ਫਰਮਾਇਆ, ਹੇ ਦੀਵਾਨ ਭਾਈ ਨੰਦ ਚੰਦ ਜੀ, ਸੁਣੋ, ਹੁਣ ਉਧਰ ਨਾਹਨ ਵੱਲ ਚਲੇ ਜਾਣਾ ਹੈ। ਕਹਿ ਦੇਵੋ ਸਾਰੇ ਤਿਆਰੀ ਕਰਨ, ਸ਼ਾਮਿਆਨੇ, ਵੱਡੇ ਤੰਬੂ, ਅਨੇਕ ਵਾਹਨ, ਗੱਡੇ ਅਤੇ ਊਠਾਂ ਨੂੰ ਨਾਲ ਲੈ ਕੇ ਜਾਣ। ਸਾਰਾ ਸਮਾਨ ਇਹਨਾਂ 'ਤੇ ਲੱਦ ਕੇ ਸਾਡੇ ਤੋਂ ਅੱਗੇ ਅੱਗੇ ਪਹਿਲਾਂ ਚਲੇ ਜਾਣ। ਇਹ ਖ਼ਬਰ ਸਾਰਿਆਂ ਵਿੱਚ ਜਾ ਕੇ ਸੁਣਾ ਦੇਵੋ, ਜਿਸ ਨਾਲ ਸਾਰੇ ਸਵੇਰੇ ਹੀ ਜਾਣ ਲਈ ਤਿਆਰ ਹੋ ਜਾਣ। ਉਸ ਵੇਲੇ ਦੀਵਾਨ ਸਭਾ ਦੇ ਵਿੱਚੋਂ ਉੱਠ ਕੇ ਬਾਹਰ ਆਇਆ ਅਤੇ ਜਿਸ ਤਰ੍ਹਾਂ ਉਚਿਤ ਸੀ ਕਹਿ ਕੇ ਕਰਵਾ ਦਿੱਤਾ। ਸ੍ਰੇਸ਼ਟ ਮਾਤਾ ਜੀ ਬਹੁਤ ਖੁਸ਼ ਹੋਏ ਕਿ ਮੇਰੇ ਸੁਪੁੱਤਰ ਨੇ ਮੇਰੇ ਬਚਨ ਮੰਨ ਲਏ ਹਨ। ਉਹ ਉੱਠ ਕੇ ਆਪਣੇ ਘਰ, ਜਿੱਥੇ ਉਹਨਾਂ ਦੀਆਂ ਨੂੰਹਾਂ ਬੈਠੀਆਂ ਸਨ, ਉਹਨਾਂ ਕੋਲ ਚਲੇ ਗਏ। ਉੱਥੇ ਜਾ ਕੇ ਸਾਰਿਆਂ ਨੂੰ ਵਾਰਤਾ ਸੁਣਾਈ ਤੇ ਕਿਹਾ, ਯੁੱਧ ਟਲ ਗਿਆ ਹੈ। ਜਿਵੇਂ ਮਨ ਵਿੱਚ ਚਾਹਿਆ ਸੀ ਉਵੇਂ ਹੀ ਹੋ ਗਿਆ ਹੈ। ਜਮਨਾ ਦਰਿਆ ਦੇ ਕਿਨਾਰੇ ਜਿੱਥੇ ਜਿਹੜੇ ਅਨੇਕ ਪਹਾੜ ਹਨ, ਹੁਣ ਸਵੇਰ ਹੀ ਉੱਥੇ ਚਲੇ ਜਾਣਾ ਹੈ। ਇਹ ਗੱਲ ਸੁਣ ਕੇ ਸਾਰਾ ਪਰਿਵਾਰ ਖੁਸ਼ ਹੋ ਗਿਆ। ਇਸ ਤਰ੍ਹਾਂ ਸਾਰਾ ਦਿਨ ਬਤੀਤ ਕੀਤਾ। ਸੁੱਖ ਸਹਿਤ ਖਾਣ ਪੀਣ ਕਰਕੇ ਰਾਤ ਨੂੰ ਸਾਰੇ ਆਪਣੇ ਆਪਣੇ ਸਥਾਨਾਂ 'ਤੇ ਜਾ ਕੇ ਸੌਂ ਗਏ। ਜਦ ਪਹਿਰ ਰਾਤ ਬਾਕੀ ਰਹਿ ਗਈ ਤਾਂ ਜਾਗ ਪਏ। ਸਾਰੇ ਸਰੀਰਕ ਨਿੱਤ ਕਿਰਿਆ ਅਤੇ ਇਸ਼ਨਾਨ ਕਰਨ ਲੱਗੇ। ਰਾਗਮਈ ਸ਼ਬਦ ਕੀਰਤਨ ਦੀ ਆਵਾਜ਼ ਬਹੁਤ ਥਾਵਾਂ ਤੋਂ ਆ ਰਹੀ ਸੀ। ਸਾਰੇ ਸਿੱਖ ਆਨੰਦ ਸਹਿਤ ਪ੍ਰੇਮ ਨਾਲ ਕੀਰਤਨ ਸੁਣ ਰਹੇ ਸਨ। ਗੁਰੂ ਜੀ ਦੀ ਕੀਰਤਨ ਵਿੱਚ ਇਕਾਗਰ ਚਿੱਤ ਹੋ ਕੇ ਬਿਰਾਜਮਾਨ ਹੋ ਗਏ ਸਨ, ਜਿਸ ਤਰ੍ਹਾਂ ਆਪਣੇ ਬ੍ਰਹਮ ਰੂਪ ਨੂੰ ਵੇਖ ਰਹੇ ਹੋਣ। ਦਿਨ ਚੜ੍ਹਨ 'ਤੇ ਬਹੁਤ ਚਾਨਣਾ ਹੋ ਗਿਆ। ਦਿਨ ਚੜ੍ਹਨ 'ਤੇ ਉਸ ਸਮੇਂ ਉਹਨਾਂ ਨੇ ਸਰੀਰ 'ਤੇ ਬਸਤਰ ਪਹਿਨ ਲਏ। ਫਿਰ ਸਾਰੇ ਗੁਰੂ ਜੀ ਕੋਲ ਚੱਲ ਕੇ ਆ ਗਏ ਅਤੇ ਕਹਿ ਕੇ ਸਾਰੀ ਤਿਆਰੀ ਕਰਵਾ ਦਿੱਤੀ। ਰਣਜੀਤ ਨਗਾਰਾ ਵੱਜਿਆ, ਜਿਸ ਦੀ ਗਰਜਵੀਂ ਆਵਾਜ਼ ਨੂੰ ਸੁਣ ਕੇ ਬੱਦਲ ਵੀ ਸ਼ਰਮਾ ਗਏ। ਨਾਹਨ ਦੇ ਰਾਜੇ ਦਾ ਜੋ ਦੂਤ ਆਇਆ ਸੀ, ਉਸ ਨੂੰ ਸਤਿਗੁਰੂ ਜੀ ਨੇ ਆਪਣੇ ਕੋਲ ਬੁਲਾਇਆ ਅਤੇ ਬਹੁਤ ਕੀਮਤੀ ਸਰੋਪੋ ਦੇ ਕੇ ਪਹਿਲਾਂ ਹੀ ਵਿਦਾ ਕਰ ਦਿੱਤਾ। ਗੁਰੂ ਜੀ ਨੇ ਕਿਹਾ ਕਿ ਅਸੀਂ ਆ ਰਹੇ ਹਾਂ, ਇਹ ਸੂਚਨਾ ਜਾ ਕੇ ਰਾਜੇ ਨੂੰ ਦੇ ਦੇਵੋ। ਤੁਹਾਡੇ ਤੋਂ ਪਿੱਛੋਂ ਹੀ ਸਾਡੀ ਸਭ ਦੀ ਆਉਣ ਲਈ ਚੜ੍ਹਾਈ ਹੋਵੇਗੀ। ਗੁਰੂ ਜੀ ਦੀ ਗੱਲ ਸੁਣ ਕੇ ਅਤੇ ਸਰੋਪੋ ਲੈ ਕੇ ਦੂਤ ਨਮਸਕਾਰ ਕਰਕੇ ਵਿਦਾ ਹੋ ਗਿਆ। ਉਹ ਵੱਡਾ ਰਸਤਾ ਤੈਅ ਕਰਕੇ ਚਲਾ ਗਿਆ।
ਅਤੇ ਆਪਣੇ ਰਾਜੇ ਨੂੰ ਮਿਲ ਕੇ ਕਿਹਾ, ਤੁਹਾਡੇ ਵੱਲੋਂ ਜਦੋਂ ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਨਮਸਕਾਰ ਕੀਤੀ ਤਾਂ ਉਹ ਬਹੁਤ ਪ੍ਰਸੰਨ ਹੋਏ। ਉਹ ਘੋੜਿਆਂ 'ਤੇ ਸਵਾਰ ਹੋ ਗਏ ਸਨ ਅਤੇ ਰਸਤੇ ਵਿੱਚ ਆ ਰਹੇ ਹਨ। ਮੈਂ ਖ਼ਬਰ ਦੇਣ ਲਈ ਤੇਜ਼ੀ ਨਾਲ ਚੱਲ ਕੇ ਆਇਆ ਹਾਂ। ਇਹ ਸੁਣ ਕੇ ਨਾਹਨ ਦਾ ਰਾਜਾ ਬਹੁਤ ਖੁਸ਼ ਹੋ ਗਿਆ ਅਤੇ ਸਾਰਿਆਂ ਨੇ ਗੁਰੂ ਜੀ ਨੂੰ ਮਿਲਣ ਦੀ ਤਰਕੀਬ ਬਣਾਈ। ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਬਣ ਕਰਾਂਗੇ ਜੀ।